ਕੁੜੀ ਹੈ ਜਗਜੋਤ ਕੌਰ ਜਿਹੜੀ ਉੱਥੇ, ਗੁਰਜੋਤ ਕੌਰ ਜਿਹੜੀ ਉੱਥੇ ਨੌਕਰੀ ਕਰਦੀ ਸੀ, ਉਹਨਾਂ ਦੇ ਥਰੂ ਸਾਨੂੰ ਪਤਾ ਚੱਲਿਆ ਕਿ ਉਹ ਬੱਚਾ ਦੇਣਾ ਚਾਹੁੰਦੇ ਆ। ਅਸੀਂ ਬੱਚਾ ਲੈਣ ਦੇ ਇੱਛੁਕ ਸੀ। ਉਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਤੁਹਾਨੂੰ ਬੱਚਾ ਦੇਵਾਂਗੇ। ਇਸ ਦੌਰਾਨ ਉਹ ਸਾਡੇ ਘਰ ਆਉਂਦੇ ਜਾਂਦੇ ਰਹੇ ਹੈ, ਸਾਡੀ ਪੂਰੀ ਹੈਸੀਅਤ ਦੇਖਦੇ ਰਹੇ ਹੈ, ਸਭ ਕੁਝ।
ਕਿੰਨੇ ਚਿਰ ਦੀ ਗੱਲ ਆ ਜੀ?
ਇਹ ਜੀ ਉਹਨਾਂ ਦੀ 9 ਅਕਤੂਬਰ ਨੂੰ ਸਾਡੀ ਗੁੜੀਆ ਹੋਈ ਸੀ, ਉਸ ਤੋਂ 2-2.5 ਮਹੀਨੇ ਪਹਿਲੇ ਉਹ ਸਾਡੇ ਘਰ ਆਉਂਦੇ ਰਹੇ।
ਜਦੋਂ ਕੁੜੀ ਤੁਹਾਨੂੰ ਦਿੱਤੀ ਗਈ ਸੀ, ਕਿੰਨੇ ਚਿਰ ਦੀ ਸੀ ਉਹ?
ਕੁਝ ਘੰਟੇ, 1 ਘੰਟੇ ਦੀ, ਜੰਮਦੀ ਉਹਨਾਂ ਨੇ ਮੇਰੀ ਝੋਲੀ ਪਾਈ ਸੀ।
ਤੁਸੀਂ ਕਿੰਨਾ ਚਿਰ ਰੱਖੀ ਆ?
2 ਸਾਲ ਵਿੱਚ, 2 ਸਾਲ ਹੋਣ ਵਾਲੀ, 22 ਮਹੀਨੇ ਹੋ ਗਏ ਹੈ। ਉਹਨੂੰ ਮਿਲਣ ਵਾਸਤੇ ਬੁਲਾਇਆ ਤੇ ਚੁੱਕ ਕੇ ਲੈ ਗਏ ਬਿਨਾਂ ਮੇਰੀ
ਹਾਂਜੀ।
ਅਮਰਵੀਰ ਸਿੰਘ ਜੀ ਨੇ ਤੇ ਕਰਮਜੀਤ ਕੌਰ ਜੀ ਨੇ ਸਾਡੇ ਨਾਲ ਵਾਅਦਾ ਕੀਤਾ ਸੀ। ਉਹਨਾਂ ਦੇ ਕੋਲ ਦੋ ਬੱਚੇ ਸੀ ਉਸ ਟਾਈਮ ਤੇ, ਉਹ ਪ੍ਰੈਗਨੈਂਟ ਸੀਗੇ। ਉਹਨਾਂ ਨੇ ਇੱਕ ਬੱਚਾ ਦੇਣ ਦੇ ਇੱਛੁਕ ਸੀ। ਉਸ ਟਾਈਮ ਤੇ ਅਪੋਲੋ ਹਸਪੀਟਲ 'ਚ ਵੀ ਆਏ। ਇੱਕ ਕੁੜੀ ਹੈ ਜਗਜੋਤ ਕੌਰ ਜਿਹੜੀ ਉੱਥੇ, ਗੁਰਜੋਤ ਕੌਰ ਜਿਹੜੀ ਉੱਥੇ ਨੌਕਰੀ ਕਰਦੀ ਸੀ, ਉਹਨਾਂ ਦੇ ਥਰੂ ਸਾਨੂੰ ਪਤਾ ਚੱਲਿਆ ਕਿ ਉਹ ਬੱਚਾ ਦੇਣਾ ਚਾਹੁੰਦੇ ਆ। ਅਸੀਂ ਬੱਚਾ ਲੈਣ ਦੇ ਇੱਛੁਕ ਸੀ। ਉਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਤੁਹਾਨੂੰ ਬੱਚਾ ਦੇਵਾਂਗੇ। ਇਸ ਦੌਰਾਨ ਉਹ ਸਾਡੇ ਘਰ ਆਉਂਦੇ ਜਾਂਦੇ ਰਹੇ ਹੈ, ਸਾਡੀ ਪੂਰੀ ਹੈਸੀਅਤ ਦੇਖਦੇ ਰਹੇ ਹੈ, ਸਭ ਕੁਝ।
ਕਿੰਨੇ ਚਿਰ ਦੀ ਗੱਲ ਆ ਜੀ?
ਇਹ ਜੀ ਉਹਨਾਂ ਦੀ 9 ਅਕਤੂਬਰ ਨੂੰ ਸਾਡੀ ਗੁੜੀਆ ਹੋਈ ਸੀ, ਉਸ ਤੋਂ 2-2.5 ਮਹੀਨੇ ਪਹਿਲੇ ਉਹ ਸਾਡੇ ਘਰ ਆਉਂਦੇ ਰਹੇ।
ਜਦੋਂ ਕੁੜੀ ਤੁਹਾਨੂੰ ਦਿੱਤੀ ਗਈ ਸੀ, ਕਿੰਨੇ ਚਿਰ ਦੀ ਸੀ ਉਹ?
ਕੁਝ ਘੰਟੇ, 1 ਘੰਟੇ ਦੀ, ਜੰਮਦੀ ਉਹਨਾਂ ਨੇ ਮੇਰੀ ਝੋਲੀ ਪਾਈ ਸੀ।
ਤੁਸੀਂ ਕਿੰਨਾ ਚਿਰ ਰੱਖੀ ਆ?
2 ਸਾਲ ਵਿੱਚ, 2 ਸਾਲ ਹੋਣ ਵਾਲੀ, 22 ਮਹੀਨੇ ਹੋ ਗਏ ਹੈ। ਉਹਨੂੰ ਮਿਲਣ ਵਾਸਤੇ ਬੁਲਾਇਆ ਤੇ ਚੁੱਕ ਕੇ ਲੈ ਗਏ ਬਿਨਾਂ ਮੇਰੀ ਪਰਮਿਸ਼ਨ ਤੋਂ।
ਕੀ ਕਹਿੰਦੇ ਆ ਹੁਣ?
ਮਾਲ ਚੋਂ।
ਤੁਹਾਨੂੰ ਜਦੋਂ ਕੁੜੀ ਦਿੱਤੀ, ਤੁਹਾਡੇ ਕੋਲ ਕੋਈ ਲਿਖਤੀ ਰੂਪ 'ਚ ਤੁਸੀਂ ਉਹਨਾਂ ਕੋਲ?
ਉਹਨਾਂ ਨੇ ਡਾਇਰੈਕਟ ਸਾਡੇ ਨਾਮ ਤੇ ਹੀ ਆਧਾਰ ਕਾਰਡ, ਸਾਡੇ ਨਾਮ ਤੇ ਉਸੇ ਵੇਲੇ ਸਾਰੇ ਹਸਪੀਟਲ ਦੇ ਡਾਕੂਮੈਂਟ ਬਣਵਾਤੇ, ਉਸੇ ਵੇਲੇ ਸਾਡੇ ਨਾਮ ਤੇ ਬਰਥ ਸਰਟੀਫਿਕੇਟ ਬਣਵਾਤਾ। ਕਹਿੰਦੇ ਜੀ ਅਸੀਂ ਲਿਖਿਤ ਡਾਕੂਮੈਂਟ ਕਰ ਲਾਂਗੇ, ਕਰ ਲਾਂਗੇ, ਕਰ ਲਾਂਗੇ। ਉਸ ਤੋਂ ਬਾਅਦ ਉਹ ਬਾਹਰ ਚਲੇ ਗਏ, ਕੈਨੇਡਾ ਚਲੇ ਗਏ, ਕੋਈ ਲਿਖਿਤ ਡਾਕੂਮੈਂਟ ਉਹਨਾਂ ਨੇ ਨਹੀਂ ਕੀਤਾ। ਹੁਣ ਇੱਕਦਮ 2 ਸਾਲਾਂ ਬਾਅਦ ਵਿੱਚ ਮਿਲਦੇ ਰਹੇ ਹੈ, ਸਾਡੇ ਨਾਲ ਗੱਲਾਂ ਕਰਦੇ ਰਹੇ ਹੈ ਤੇ ਸਾਨੂੰ ਕਹਿੰਦੇ ਮਿਲਾਨ ਵਾਸਤੇ ਲੈ ਆਓ, ਤੇ ਚੁੱਕ ਕੇ ਲੈ ਗਏ ਐਤਵਾਰ ਉਹਨੂੰ।
ਕਿਹੜੀ ਜਗ੍ਹਾ ਤੋਂ ਲੈ ਕੇ ਆਏ ਜੀ?
ਪ੍ਰੂਫ ਤੁਹਾਡੇ ਕੋਲ ਕੋਈ ਨਹੀਂ ਹੈ?
ਸਾਡੇ ਕੋਲ ਸਾਰੇ ਉਹਦੇ ਪ੍ਰੂਫ ਹੈ। ਬੱਚੇ ਦਾ ਇੱਕ ਸਰਕਾਰੀ ਕੰਨਿਆ ਦਾ ਜਿਹੜਾ ਨਾਮ ਤੇ ਖਾਤਾ ਹੁੰਦਾ, ਉਹ ਸਾਡੇ ਨਾਮ ਤੇ, ਬਰਥ ਸਰਟੀਫਿਕੇਟ ਸਾਡੇ ਨਾਮ ਤੇ, ਆਧਾਰ ਕਾਰਡ ਸਾਡੇ ਨਾਮ ਤੇ, ਬੱਚੇ ਦੇ ਜਿਹੜੇ ਇੰਜੈਕਸ਼ਨ ਦੇ ਕਾਰਡ ਬਣੇ ਆ, ਹਸਪੀਟਲ ਦੇ ਡਾਕੂਮੈਂਟ ਸਾਡੇ ਨਾਮ ਤੇ, ਸਭ ਕੁਝ। ਮੇਰੇ ਕੋਲ ਹਰ ਮਹੀਨੇ ਦੀ ਉਹਦੀ ਫੋਟੋ ਹੈ, ਜਦੋਂ ਦੀ ਉਹ ਪੈਦਾ ਹੋਈ ਸੀ। ਮੈਂ ਹਰ ਇੱਕ ਮਹੀਨਾ ਉਹਦਾ ਸੈਲੀਬ੍ਰੇਟ ਕੀਤਾ ਹੈ, ਉਹਦਾ ਫੰਕਸ਼ਨ ਕੀਤਾ, ਉਹਦਾ ਬਰਥਡੇ ਕੀਤਾ, ਉਹਦੇ ਮੁੰਨਨ ਕੀਤੇ, ਸਭ ਕੁਝ ਕੀਤਾ।
ਨਹੀਂ, ਹੁਣ ਕਿਉਂ ਲੈ ਕੇ ਗਏ ਆ ਉਹ?
ਤੁਸੀਂ ਮਿਲਦੇ ਵਰਤਦੇ ਨਹੀਂ, ਮਿਲਦੇ ਵਰਤਦੇ, ਸਾਡੇ ਸਾਰੇ ਰਿਕਾਰਡ ਆ, ਤੁਸੀਂ ਕਾਲ ਰਿਕਾਰਡਿੰਗ ਕਢਾਓ।
ਕੀ ਕਹਿੰਦੇ?
ਉਹ ਕੌਣ ਹੈਗੇ ਆ, ਕਿੱਥੋਂ ਦੇ ਰਹਿਣ ਵਾਲੇ ਆ?
ਉਹ ਹੈਗੇ ਜੇ ਅਜਨਾਲਾ ਫਤਿਹਗੜ੍ਹ ਚੂੜੀਆਂ ਰੋਡ ਦੇ ਕੋਲ ਪਿੰਡ ਪੈਂਦਾ ਮੱਖੋਵਾਲ, ਉਹਦੇ ਕੋਲ ਉੱਥੇ ਰਹਿਣ ਵਾਲੇ ਹੈਗੇ ਜੀ।
ਕੌਣ ਹੈਗੇ ਆ ਉਹ?
ਭੰਗੂ ਗਏ ਆ, ਠੀਕ ਹੈ ਜੀ। ਉਹਨਾਂ ਨੇ ਮੈਨੂੰ ਕਿੰਨੇ ਦਿਨ ਤੋਂ ਲਾਰਾ ਲਾ ਰਹੇ ਆ, ਅਸੀਂ ਅੱਜ ਬੱਚਾ ਤੁਹਾਡਾ ਹੀ ਹੈ, ਅਸੀਂ ਤੁਹਾਨੂੰ ਦੇ ਕੇ ਜਾ ਰਹੇ ਹਾਂ, ਬੱਚਾ ਤੁਹਾਡਾ, ਤੁਹਾਨੂੰ ਦੇ ਕੇ ਜਾ ਰਹੇ ਹਾਂ। ਮੇਰੇ ਕੋਲ ਕਾਲ ਰਿਕਾਰਡਿੰਗ ਵੀ ਹੈ ਜਿੱਥੋਂ ਬੋਲ ਰਿਹਾ ਕਿ ਬੱਚਾ ਤੁਹਾਡਾ, ਤੁਹਾਨੂੰ ਦੇ ਕੇ ਜਾ ਰਹੇ ਹਾਂ, ਪਰ ਉਹ ਬੱਚਾ ਸਾਨੂੰ ਨਹੀਂ ਦੇ ਕੇ ਗਏ।
ਇਹ ਕਿਹੜੀ ਜਗ੍ਹਾ ਤੋਂ ਲੈ ਕੇ ਗਏ ਸੀ ਜੀ?
ਸਾਡੀ ਕੋਈ ਸੁਣਵਾਈ ਨਹੀਂ।
ਕਿਹੜੀ ਜਗ੍ਹਾ, ਕਿਹੜੀ
ਲੈ ਕੇ ਕਿੱਥੋਂ ਗਏ ਬੱਚਾ ਉਹ?
ਟ੍ਰਿਲੀਅਮ ਮਾਲ ਦੇ ਵਿੱਚੋਂ।
ਕਿੰਨੀ ਕਿੰਨੀ ਤਰੀਕ ਨੂੰ ਲੈ ਕੇ ਗਏ ਆ?
ਸੰਡੇ ਨੂੰ, 11 ਤਰੀਕ ਨੂੰ।
ਹਾਂਜੀ ਜੀ।
ਪੂਰੀ ਸੀਸੀਟੀਵੀ ਫੁਟੇਜ ਉੱਤੇ ਮੌਜੂਦ ਆ।
ਉਹ ਤੁਹਾਡੇ ਤੋਂ ਚੋਰੀਓਂ ਲੈ ਕੇ ਗਏ ਜਾਂ?
ਹਾਂਜੀ, ਚੋਰੀ ਜਾਂਦੀ। ਬਾਕੀ ਸਾਨੂੰ ਕੀ ਕਹਿ ਰਿਹਾ ਸੀ, ਤੁਸੀਂ ਉਹਨੂੰ ਮਾਂ ਨੂੰ ਮਿਲਣ ਤੋਂ ਚੰਗੀ ਤਰ੍ਹਾਂ, ਅਸੀਂ 2 ਘੰਟੇ 'ਚ ਬੱਚਾ ਤੁਹਾਡੇ ਕੋਲ ਲੈ ਕੇ ਆ ਰਹੇ, ਘਰ ਫੋਨ ਆ ਰਹੇ, ਸਭ ਕੁਝ ਹੋ ਰਿਹਾ ਉਹਨਾਂ ਦਾ, ਅਸੀਂ ਹੁਣੇ ਲੈ ਕੇ ਆਏ, ਅਸੀਂ ਹੁਣੇ ਲੈ
ਜਦੋਂ ਲੈ ਕੇ ਗਏ ਆ, ਕਿੰਨੀ ਤਰੀਕ ਦੀ ਗੱਲ ਹੈ?
11 ਤਰੀਕ।
ਪ੍ਰਸ਼ਾਸਨ ਕੀ ਕਹਿੰਦਾ ਇਸ ਬਾਰੇ? ਤੁਸੀਂ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਹੈ?
ਉਹ ਸਿਰਫ ਸਾਨੂੰ ਇੱਕੋ ਗੱਲ ਕਹੀ ਜਾਂਦਾ, ਉਹ ਤੁਸੀਂ ਉਹਨੂੰ ਡਾਕੂਮੈਂਟ ਨਹੀਂ ਬਣਾ। ਯਾਰ, ਸਾਰੇ ਡਾਕੂਮੈਂਟ ਮੇਰੇ ਨਾਮ ਤੇ, ਮਤਲਬ ਜੰਮਣ ਵਾਲੀ ਸਭ ਕੁਝ, ਪਾਲਣ ਵਾਲੀ ਕੁਝ ਨਹੀਂ। 2 ਸਾਲ ਬਾਅਦ ਬੱਚਾ ਚੁੱਕ ਕੇ ਲੈ ਗਏ ਯਾਰ ਤੁਸੀਂ।
ਹੁਣ ਕੀ ਕੀ ਮੰਗ ਕੀ ਕਰਦੇ ਤੁਸੀਂ, ਮੰਗ ਕੀ ਕਰਦੇ ਜੀ?
ਕਿਸ ਤਰ੍ਹਾਂ 2 ਸਾਲ ਬਾਅਦ ਬੱਚਾ ਚੁੱਕ ਕੇ ਲੈ ਮੈਨੂੰ ਬੱਚਾ ਵਾਪਸ ਚਾਹੀਦਾ, ਜੋ ਮਰਜ਼ੀ ਹੋਈ ਹੈ, ਬੱਚਾ ਵਾਪਸ ਚਾਹੀਦਾ। ਮੇਰਾ ਕਰੋ, ਜੋ ਮਰਜ਼ੀ ਕਰੋ, ਮੇਰਾ ਬੱਚਾ ਵਾਪਸ ਆਉਣਾ ਚਾਹੀਦਾ ਮੇਰੇ ਕੋਲ। ਮੇਰੇ ਤੇ ਕਿਡਨੈਪ ਕਰਕੇ ਲੈ ਗਏ ਨਾ ਮੇਰੀ ਕੁੜੀ ਨੂੰ। ਉਹ ਤੇ ਬਾਅਦ ਦੀਆਂ ਗੱਲਾਂ ਨਹੀਂ, ਉਹਨਾਂ ਦਾ ਸੀ ਕਿ ਮੇਰਾ ਸੀ, ਮੇਰੇ ਹੱਥ ਤੇ ਮੇਰੀ ਕੁੜੀ ਕਿਡਨੈਪ ਕਰਕੇ ਲੈ ਗਏ ਨਾ ਉਸ ਟਾਈਮ। ਕੋਈ ਸੁਣਵਾਈ ਨਹੀਂ ਕਰ ਰਿਹਾ, ਸਾਰੇ ਆਪਣੇ ਉਹ ਬੰਦੇ, ਕੋਈ ਇੱਥੋਂ ਆ ਰਿਹਾ ਉਹਨਾਂ ਦਾ, ਉਹ ਉੱਥੋਂ ਆ ਰਿਹਾ।
ਉਹਨਾਂ ਦੇ ਪਹਿਲਾਂ ਆਪਦੇ ਕਿੰਨੇ ਬੱਚੇ ਸੀ?
ਮੇਰਾ ਕੋਈ ਬੱਚਾ ਨਹੀਂ ਹੈ।
ਉਹਨਾਂ ਦੇ, ਉਹਨਾਂ ਦੇ।
ਉਹਨਾਂ ਦੇ ਇੱਕ ਬੇਟਾ ਆਲਰੇਡੀ ਸੀ, ਉਹਨਾਂ ਦੇ ਟਵਿੰਸ ਦੋ ਬੇਟੀਆਂ ਹੋਈਆਂ ਸੀ।
ਟਵਿੰਸ ਹੋਈਆਂ ਸੀ?
ਹਾਂਜੀ, ਤੇ ਉਹ ਚੋਂ ਇੱਕ ਬੇਟੀ ਮੈਨੂੰ ਦਿੱਤੀ ਉਹਨਾਂ ਨੇ।
ਜੀ, ਮੇਰਾ ਨਾਮ ਸੁਕੇਸ਼ ਭਾਟੀਆ, ਸੁੰਦਰ ਨਗਰ ਦੇ ਰਹਿਣ ਵਾਲੇ ਆਪਾਂ।
ਹਾਂਜੀ, ਕੀ ਨਾਮ ਆਪਣਾ?
ਤੇ ਇਹਨਾਂ ਨੇ ਨਾ ਸਾਨੂੰ ਇੱਥੇ ਸੰਡੇ ਨੂੰ ਜਿਹੜਾ ਕਿ ਟ੍ਰਿਲੀਅਮ ਮੋਲ ਦੇ ਬੁਲਾਇਆ ਸੀ ਕਿ ਬੱਚੇ ਨੂੰ ਮਿਲਣ ਲਈ, ਦੇਖਿਆ ਨਹੀਂ ਆਪਾਂ ਬੱਚੇ ਨੂੰ, ਚਲੋ ਆਪਾਂ ਮਿਲਣਾ ਚਾਹੁੰਦੇ ਆ, ਵੀ ਇੰਨੇ ਵਜੇ ਤੁਸੀਂ ਟ੍ਰਿਲੀਅਮ ਮੋਲ ਪਹੁੰਚ ਜਾਓ। ਅਸੀਂ ਉਹਦੇ ਦੇਰੋਂ ਇਹਨਾਂ ਨੂੰ ਕਾਲ ਕੀਤੀ, ਸਰ ਆਪਾਂ ਨਿਕਲ ਗਏ ਆ। ਕਹਿੰਦੇ ਆਪਾਂ ਵੀ ਨਿਕਲ ਕੇ ਬਸ ਪਹੁੰਚਣ ਵਾਲੇ ਆ। ਆਪਾਂ ਕਿੱਥੇ? ਕਹਿੰਦੇ ਕਿੱਥੇ ਮਿਲ? ਮੈਂ ਐਸਾ ਕਰੋ, ਫੂਡ ਪੁਆਇੰਟ ਉੱਪਰ ਆਇਓ, ਆਪਾਂ ਉੱਥੇ ਬੈਠ ਕੇ ਮਿਲ ਲੈਂਦੇ ਆ। ਇਹਨਾਂ ਨੇ ਮਿਲ ਆਏ ਵੇ, ਇਹਨਾਂ ਨੂੰ ਕਾਲ ਕੀਤੀ ਵੀ ਸਰ ਤੁਸੀਂ ਆਏ ਨਹੀਂ ਅਜੇ ਤੱਕ, ਬਸ ਇਹ ਤੁਹਾਡੇ ਕੋਲ ਹੀ ਹੈ, 5 ਮਿੰਟ ਦੇ ਵਿੱਚ ਆ ਰਹੇ। ਜਦੋਂ ਆਏ ਵੇ, ਇਹਨਾਂ ਦੇ ਮਿਸਿਸ ਸੀ, ਕਰਨ ਅਮਰਵੀਰ ਸੀ ਔਰ ਕਰਮ ਜੀ ਹੈਗੀ ਸੀ, ਜਿਹੜੇ ਦੋ ਜਾਣੇ ਪਹਿਲੇ ਆਏ। ਇਹਨਾਂ ਨੇ ਕਿਹਾ ਸੀ ਦੋ ਜਾਣੇ ਆਣਾ, ਇਸ ਤੋਂ ਇਲਾਵਾ ਹੋਰ ਕੋਈ, ਇਹਨਾਂ ਨੇ ਇਹ ਵੀ ਕਿਹਾ ਕਿ ਕੋਈ ਹੋਰ ਜਾਣਾ ਨਾ ਨਾਲ ਆਪਸੀ ਦੋ ਜਾਣੇ ਮਿਲਣਾ ਚਾਹੁੰਦੇ ਆ। ਤੇ ਦੋ ਜਾਣੇ ਆਏ ਪਹਿਲੇ, ਉਹਨਾਂ ਨੇ ਮਿਲਿਆ, ਬੇਟੀ ਹੈ, ਚਲੋ ਉਹਨਾਂ ਨੂੰ ਉਠਾਇਆ ਵੇ, ਚਲੋ ਆਪਣਾ ਹਰ ਕਿਸੇ ਨੂੰ ਹੁੰਦਾ ਜਾਂ ਬੇਟੀ ਹੈ, ਚਲੋ ਚੁੱਕਿਆ ਉਹਨਾਂ ਨੇ। ਹਾਂਜੀ, ਇਹ ਕੋਈ ਚੀਜ਼ ਖਾਂਦੀ, ਕੈਂਡੀ ਵਗੈਰਾ ਕੋਈ ਐਨੀ ਕੋਈ ਚੀਜ਼ ਚੋਕਲੇਟ ਵਗੈਰਾ ਖਾ ਲੈਣੀ? ਹਾਂਜੀ, ਖਾ ਲੈਣੀ। ਇਹਨਾਂ ਨੇ ਚੁੱਕਿਆ ਵੇ, ਕੈਂਡੀ ਲੈਣ ਦੇ ਬਹਾਨੇ ਆ ਕੁੜੀ ਨੂੰ ਲੈ ਕੇ ਉੱਥੋਂ ਨਿਕਲ ਕੇ ਜਿਹੜੇ ਉਹ ਹੈਗੇ ਅਮਨਵੀਰ। ਇਸ ਤੋਂ ਬਾਅਦ ਜਿਹੜੀ ਕੁੜੀ ਦਲਵਾਨ ਵਾਲੀ ਤੇ ਗੁਰਜੋਤ ਕੌਰ, ਉਹ ਸਾਡੇ ਕੋਲ ਇੱਕੋ ਦਮ ਆ ਗਏ। ਇਹਨਾਂ ਦਾ ਬ੍ਰਦਰ ਔਰ ਇਹਨਾਂ ਦਾ ਸਹੁਰਾ ਆ ਕੇ ਸਾਡੇ ਲਾਗੇ ਆ ਕੇ ਬੈਠ ਗਏ।
ਜਦੋਂ ਤੁਹਾਨੂੰ ਕੁੜੀ ਉਹਨਾਂ ਨੇ ਦਿੱਤੀ ਸੀ, 2 ਸਾਲ ਤੁਸੀਂ ਪਾਲੀ ਆ, ਉਸ ਤੋਂ ਬਾਅਦ ਉਹਨਾਂ ਨੇ ਤੁਹਾਨੂੰ ਮਿਲਦੇ ਵਰਤਦੇ ਰਹੇ?
ਮਿਲਦੇ ਵਰਤਦੇ ਰਹੇ ਜੀ, ਵੀਡੀਓ ਕਾਲ ਹੁੰਦੀ ਰਹੀ ਹੈ, WhatsApp ਤੇ ਮੈਸੇਜ ਵਗੈਰਾ ਕਰਦੇ ਰਹੇ।
ਉਹਦੇ ਵਿੱਚ
ਘਰ ਵੀ ਦੋ ਤਿੰਨ ਵਾਰੀ ਸਾਡੇ ਆਏ ਵੇ, ਮੇਰੇ ਬ੍ਰਦਰ ਇਨ ਲਾ, ਮਦਰ ਇਨ ਲਾ, ਉਹਨਾਂ ਦੇ ਘਰ ਵੀ ਆਏ ਵੇ, ਸਭ ਕੁਝ ਹੁੰਦਾ ਰਿਹਾ ਵੇ।
ਉਹਨਾਂ ਨੇ 2 ਸਾਲਾਂ 'ਚ ਉਹਨਾਂ ਨੇ ਕਦੀ ਤੁਹਾਨੂੰ ਇਦਾਂ ਦਾ ਜ਼ਿਕਰ ਕੀਤਾ ਹੈਗਾ ਵੀ ਕੁੜੀ ਸਾਨੂੰ ਦੇ ਦਿਓ ਵਾਪਸ ਜਾਂ?
ਨਹੀਂ ਸਰ, ਇਹ ਕੁਛ ਨਹੀਂ। ਜੇ ਆ ਗੱਲ ਸਾਨੂੰ ਪਤਾ ਹੁੰਦੀ ਕਿ ਇਸ ਤਰ੍ਹਾਂ ਕਿ ਆਪਾਂ ਕੁੜੀ ਲੈ ਜਾਣੀ, ਆਪਾਂ ਕਿਉਂ ਲੈ ਕੇ ਜਾਂਦੇ?
ਮੈਂ ਤੁਹਾਨੂੰ ਧੋਖੇ ਨਾਲ ਲੈ ਗਏ, ਧੋਖੇ ਨਾਲ।
ਅਸੀਂ ਤੇ ਇੱਕ ਭਰੋਸੇ ਨਾਲ ਗਏ ਕਿ ਮਿਲਦੇ ਪਏ, ਕਦੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ। ਇਹ ਤੇ ਸਰ ਇੱਕ ਬਹਾਨੇ ਸਿਰ ਆਏ ਕਿ ਪਹਿਲੇ ਕੈਂਡੀ ਦੇ ਬਹਾਨੇ ਨੀਚੇ ਲੈ ਗਏ, ਬਾਅਦ ਵਿੱਚੋਂ ਕੀ ਉਹ ਸਾਰਾ ਟੱਬਰ ਆ ਬੈਠਾ ਸਾਡੇ ਕੋਲ ਕਿ ਬੱਚੇ ਨੂੰ ਪੁੱਛਿਆ ਮਿੰਟ ਬਾਅਦ, 15 ਅੱਧੇ ਘੰਟੇ ਬਾਅਦ ਪੁੱਛਦੇ ਰਹੇ, ਬੇਟਾ ਕਿੱਥੇ, ਉਹ ਗੁੜੀਆ ਕਿੱਥੇ ਵੇ? ਬਸ ਉਹ ਨੀਚੇ ਉਹ ਕਰਾ ਰਹੇ, ਸ਼ੋਪਿੰਗ ਕਰਵਾ ਰਹੇ, ਚੋਕਲੇਟ ਲੈ ਰਹੇ। ਇਹ ਕਰਦੇ ਕਰਦੇ ਸਰ ਇਹਨਾਂ ਨੇ ਕਿਡਨੈਪ ਬਾਹਰੋਂ ਬਾਹਰ।
11 ਤਰੀਕ ਦੀ ਤੁਹਾਡੇ ਕੋਲੋਂ ਲੈ ਕੇ ਗਏ ਆ, ਉਸ ਤੋਂ ਬਾਅਦ ਤੁਹਾਨੂੰ ਮਿਲਣ ਨਹੀਂ ਦਿੱਤਾ ਉਹਦੇ ਨਾਲ?
ਨਹੀਂ ਮਿਲਣ ਦਿੱਤਾ, ਬਸ ਵੀਡੀਓ ਕਾਲ ਕਰਦੇ ਰਹੇ, ਬਸ ਆ ਰਹੇ ਆ, ਘੰਟੇ ਵਿੱਚ ਆ ਰਹੇ ਆ, ਖਾਣਾ ਤੁਹਾਡੇ ਘਰ ਖਾਣਾ 2 ਘੰਟੇ ਵਿੱਚ ਆ ਰਹੇ ਆ। ਸਰ, ਇਸ ਤੋਂ ਬਾਅਦ ਰਿਪੋਰਟ ਕੀਤੀ ਹੈ, ਪਰ ਇਹ ਸਾਡੀ ਸੁਣਵਾਈ ਨਹੀਂ ਕਰ ਰਹੇ।
ਪ੍ਰਸ਼ਾਸਨ ਨੂੰ ਇਸ ਬਾਰੇ ਤੁਹਾਡੇ ਕੋਲ ਕੰਪਲੇਂਟ ਦਿੱਤੀ ਗਈ ਹੈ ਜੀ?
FIR ਇੱਕ ਐਪਲੀਕੇਸ਼ਨ ਲਿੱਤੀ, ਨਾ ਉਹ ਪਰਚਾ ਦਰਜ ਕਰੇ, ਕੁਛ ਨਹੀਂ ਕਰੇ, ਨਾ ਕੋਈ ਸੁਣਵਾਈ ਕਰੇ।
ਨਹੀਂ, ਹੁਣ ਉਹਨਾਂ ਵੱਲੋਂ ਕੀ ਕਿਹਾ ਜਾ ਰਿਹਾ ਵੀ ਬੱਚਾ ਤੁਹਾਨੂੰ ਨਹੀਂ ਦੇਣਾ?
ਬੱਚਾ ਕਹਿੰਦੇ ਨਹੀਂ ਦੇਣਾ ਜੀ ਆਈ।
ਪ੍ਰਸ਼ਾਸਨ ਕੀ ਕਹਿੰਦਾ?
ਕੋਈ ਪਾਲਣ ਦੇ ਕਮੀ ਪੇਸ਼ੀ ਹੋਏ ਜਾਂ ਬੱਚਾ ਨਾ ਹੋਵੇ ਕਿ ਬੱਚਾ ਨਹੀਂ ਸਹੀ ਪਲਦਾ ਪਿਆ ਜਾਂ ਉਹਦੀ ਕੋਈ ਕਮੀ ਪੇਸ਼ੀ ਹੋਏ, ਤੇ ਬੰਦਾ ਕਹਿੰਦਾ ਵੀ ਚੰਗਾ ਲੱਗਦਾ।
ਪ੍ਰਸ਼ਾਸਨ ਕੀ ਕਹਿੰਦਾ ਜੀ ਤੁਹਾਨੂੰ?
ਨਹੀਂ, ਬੱਚਾ
ਉਹ ਕੁਛ ਨਹੀਂ ਕਹਿ ਰਹੇ ਜੀ ਨਾ।
ਬਾਹਰ ਧਰਨਾ ਪ੍ਰਦਰਸ਼ਨ ਜਿਹੜਾ ਕੀਤਾ ਗਿਆ ਹੈ ਤੇ ਕੀ ਮਸਲਾ ਸੀ ਸਾਰਾ?
ਇੱਕ ਛੋਟਾ ਬੱਚਾ ਹੈ, 22 ਮਹੀਨੇ ਦਾ ਬੱਚਾ ਹੈ, ਉਹਦਾ ਦੋ ਪਰਿਵਾਰਾਂ ਦੇ ਵਿੱਚ ਆਪਸੀ ਰੌਲਾ ਹੈਗਾ। ਉਹਦੇ ਸੰਬੰਧ ਵਿੱਚ ਅਸੀਂ ਇਹਨਾਂ ਨੂੰ ਕੱਲ੍ਹ ਦਾ ਟਾਈਮ ਦਿੱਤਾ ਤੇ ਬਾਕੀ ਜੋ ਮੁਤਾਬਕ ਕਾਨੂੰਨ ਹੋਵੇ ਕਾਰਵਾਈ ਕੀਤੀ ਜਾਊਗੀ।
ਸਰ, ਇਹ